ਔਰ ਜਿਹੜੇ ਖਾਸ ਕਰਕੇ ਜਿਹੜੇ ਕੋਈ ਮਤਲਬ ਇਸ਼ੂਸ ਆ ਗਏ ਆ ਚਾਹੇ ਉਹ ਨਾਂ ਨੂੰ ਲੈ ਕੇ ਆ ਜਾਂ ਕੋਈ ਹੋਰ ਹੈ ਜਿਹੜੀਆਂ ਕਲਚਰਲ ਸੈਸਿਟੀਵਿਟੀਜ਼ ਆ ਜਾਂ ਜਿਹੜੇ ਸਮਾਜਿਕ ਜਿਹੜੇ ਇਥੋਂ ਦੇ ਸਰੋਕਾਰ ਹੈਗੇ ਆ ਉਹਨਾਂ ਤੋਂ ਚੰਗੀ ਤਰ੍ਹਾਂ ਵਾਕਿਫ ਸੀਗੇ ਤੇ ਉਹਨਾਂ ਨੂੰ ਬਹੁਤ ਅੱਛੀ ਅੰਡਰਸਟੈਂਡਿੰਗ ਸੀ ਉਹਨਾਂ ਨੇ ਸਾਰੀ ਗੱਲ ਸਾਡੀ ਸੁਣੀ ਔਰ ਉਹਨਾਂ ਨੇ ਆਪਣੇ ਅਫਸਰ ਸਬੰਧ ਨੂੰ ਔਰ ਸਾਡੇ ਨੂੰ ਕਿਹਾ ਵੀ ਤੁਸੀਂ ਆਪਸ ਵਿੱਚ ਬੈਠ ਕੇ ਮਿਲ ਕੇ ਇਹ ਸਾਰੇ ਸੌਟ ਆਊਟ ਕਰ ਲਓ ਐਂਡ ਹੀ ਇਜ਼ ਬਰੀ ਕੀਨ ਜੀ ਸਾਡੇ ਜਿਹੜੇ ਨੈਸ਼ਨਲ ਕਮਿਸ਼ਨ ਦੇ ਫੰਡਸ ਆ ਔਰ ਜਿਹੜੇ ਸਟੇਟ ਹੈਲਥ ਏਜੰਸੀ ਆ ਉਹਨਾਂ ਦੇ ਵੀ 200 ਕਰੋੜ 200 ਕਰੋੜ ਤੋਂ ਵੱਧ ਦੇ ਪੈਸੇ ਆ ਜੀ ਜਿਹੜੇ ਆ ਇੰਸ਼ੋਰੈਂਸ ਵਾਲੇ ਹੁੰਦੇ ਆ ਜਿਹਦੇ ਵਿੱਚ ਤੁਹਾਡੇ ਪੱਤਰਕਾਰ ਭਰਾਵਾਂ ਦੇ ਵੀ ਆ ਜੀ ਜਿਹੜੇ ਜਿਹਨੂੰ ਆਪਾਂ ਯੋਸ਼ਮਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਹਿੰਦੇ ਆ ਉਹਦੇ ਵੀ ਪੈਸੇ ਸੀਗੇ ਹੋਰ ਵੀ ਜਿਹੜੇ ਸਾਡੇ ਜਿੰਦਗੀ ਸਟਾਰਟ ਪ੍ਰੋਜੈਕਟ ਸੀਗੇ ਉਹਨਾਂ ਨੇ ਸਾਰੇ ਜਿਹੜੇ ਹੈਗੇ ਆ ਅਫਸਰ ਨੂੰ ਕਿਹਾ ਵੀ ਤੁਸੀਂ ਇੱਕ ਟਾਈਮ ਬౌੰਡ ਤਰੀਕੇ ਦੇ ਨਾਲ ਇਹਨਾਂ ਨੂੰ ਸਾਰੇ ਨੂੰ ਇਸ਼ੂਸ ਨੂੰ ਸੌਲਟ ਆਊਟ ਕਰੋ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਸਾਰੇ ਸਟਾਫ ਨਾਲ ਮੀਟਿੰਗ ਕੀਤੀ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਡਾ ਅਜੰਡਾ ਕੀ ਹੈ ਉਹਨਾਂ ਨੇ ਡਿਸਕਸ ਕਰਕੇ ਸਾਨੂੰ ਗਾਈਡਲਾਈਨਸ ਦਿੱਤੀਆਂ ਸੀਗੀਆਂ ਸੋ ਉਹਨਾਂ ਉਹਨਾਂ ਦੇ ਵਿੱਚ ਹੀ ਅਸੀਂ ਜਿਹੜੇ ਜੂਨੀਅਰ ਅਰਥ ਵਿ Ministro ਸਾਰਾ ਆਪਣਾ ਵਿਊ ਪੁਆਇੰਟ ਰੱਖਿਆ ਤੇ ਜੇਪੀ ਨੱਡਾ ਜੀ ਔਰ ਜਿਹੜੇ ਪ੍ਰਤਾਪ ਜਾਦਵ ਜੀ ਉਹ ਦੋਨੇ ਬਹੁਤ ਰਿਸੈਪਟਿਵ ਸੀਗੇ ਉਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਸਾਡੇ ਐਨਐਚਐਮ ਦੇ ਫੰਡ ਰੁਕੇ ਹੋਇਆ ਉਹ ਜਿਹੜੇ ਆਯੂਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਫੰਡ ਸੀਗੇ ਇਸ ਤੋਂ ਸਿਵਾਏ ਵੀ ਸਾਡੇ ਬਹੁਤ ਸਾਰੇ ਇਸ਼ੂ ਸੀਗੇ ਜਿਹੜੇ ਪੰਜਾਬ ਨਾਲ ਰਿਲੇਟਡ ਸੀਗੇ ਇੱਕ ਤਾਂ ਸਾਡੇ ਨੈਸ਼ਨਲ ਇੰਸਟੀਚਿਊਟ ਆਫ ਵੈਰੋਲੋਜੀ ਬਣਨਾ ਸੀ ਇੱਥੇ ਉਹ ਮੈਂ ਉਹਨਾਂ ਤੋਂ ਮੰਗ ਕੀਤੀ ਆ ਹਨ ਉਹਨਾਂ ਨੇ ਕਿਹਾ ਸੀ ਇਹਨੂੰ ਜ਼ਰੂਰ ਤੁਹਾਨੂੰ ਅਸੀਂ ਇਹਨੂੰ ਕਨਸਿਡਰ ਕਰਾਂਗੇ ਕਿਉਂਕਿ ਆਪਾਂ ਨੂੰ ਕੋਰੋਨਾ ਵੇਲੇ ਬਹੁਤ ਦਿੱਕਤ ਆਈ ਸੀ ਇਸੇ ਤਰ੍ਹਾਂ ਜਿਹੜੇ ਤੁਸੀਂ ਸਾਰੇ ਪੱਤਰਕਾਰ ਭਰਾਓ ਤੁਸੀਂ ਬੜੇ ਅਵੇਅਰ ਹੋਏ ਏ ਦੇ ਬਾਰੇ ਕਿ ਇਹ ਪਹਿਲੀ ਵਾਰੀ ਹੋਇਆ ਕਿ ਜਿਹੜੇ ਸਟੂਡੈਂਟ ਸੁਸਾਈਡਸ ਆ ਉਹ ਕਿਸਾਨਾਂ ਤੋਂ ਵੱਧ ਹੋ ਗਿਆ ਜਿਹੜਾ ਪਿਛਲੇ 10 ਸਾਲ ਦਾ ਡਾਟਾ ਵੀ ਉਹ ਕਿਸਾਨਾਂ ਦੇ ਵਿੱਚ 10000 ਤੋਂ ਵੱਧ ਆ ਤੇ ਸਟੂਡੈਂਟਸ ਦੇ 13000 ਤੋਂ ਵੱਧ ਹੋ ਗਏ ਇਹਦੇ ਤੇ ਵੀ ਜਦੋਂ ਮੈਂ ਉਹਨਾਂ ਦੇ ਨਾਲ ਡਿਸਕਸ ਕੀਤਾ ਉਹ ਵੀ ਇਹਦੇ ਬਾਰੇ ਕਨਸਰਨ ਸੀਗੇ ਤੇ ਕਾਫੀ ਡਿਸਕਸ਼ਨ ਹੋਈ ਉਹਦੇ ਵਾਸਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਜਿਸ ਤਰ੍ਹਾਂ ਇੱਕ ਨਿਮਹਾਂਸ ਕਹਿੰਦੇ ਆ ਜੀ ਨੈਸ਼ਨਲ ਇੰਸਟੀਚਿਊਟ ਆਫ ਮੈਂਟਲ ਹੈਲਥ ਐਂਡ ਨਿਊਰੋਸਾਇੰਸਸ ਬੰਗਲੌਰ ਦੇ ਵਿੱਚ ਕਿ ਬੱਚਿਆਂ ਦੇ ਵਿੱਚ ਕੀ ਹੋ ਰਿਹਾ ਬੱਚੇ ਸੁਸਾਈਡ ਕਿਉਂ ਕਰ ਰਹੇ ਆ ਔਰ ਇਹ ਵੀ ਇੱਕ ਮੈਂਟਲ ਹੈਲਥ ਇਸ਼ੂ ਹੈ ਕਿਸਾਨਾਂ ਦੇ ਵਿੱਚ ਰਸੂਸ ਸਾੜਾ ਉਹ ਵੀ ਮੈਂਟਲ ਹੈਲਥ ਇਸ਼ੂ ਹੈ ਇਸੇ ਤਰ੍ਹਾਂ ਜਿਹੜਾ ਡੋਮੈਸਟਿਕ ਡਿਸਪਿਊਟ ਜਿਹੜੇ ਹੈਗੇ ਆ ਜਾਂ ਤੁਹਾਡੀਆਂ ਜਿਹੜੀਆਂ ਲੁੱਟਾਂ ਹੋਆਂ ਵੀ ਹੈਗੀਆਂ ਇਹ ਸਾਰੇ ਮੈਂਟਲ ਹੈਲਥ ਇਸ਼ੂਜ਼ ਹੈਗੇ ਔਰ ਇਹ ਨੈਗਲੈਕਟਡ ਔਰ ਇਸ ਇਵਨ ਡਰਗ ਜਿਹੜਾ ਹੈਗਾ ਦੈਟਸ ਆਲਸੋ ਅ ਮੈਂਟਲ ਹੈਲਥ ਇਸ਼ੂ ਸੋ ਬਹੁਤ ਸਾਰੇ ਮੈਂਟਲ ਹੈਲਥ ਇਸ਼ੂਸ ਆਗੇ ਆ ਡੋਮੈਸਟਿਕ ਵਾਇਲੈਂਸ ਵੀ ਆ ਉਹਦੇ ਚ ਵਾਇਲੈਂਸ ਅਗੇਂਸਟ ਔਮਨ ਵੀ ਆ ਸਿਕ ਮਾਈਂਡ ਦੇ ਨਾਲ ਜਿਹੜੇ ਹੁੰਦੇ ਆ ਇਹ ਇਹ ਸਾਰੇ ਇਹਦੇ ਵਾਸਤੇ ਜ਼ਰੂਰੀ ਹੈ ਕਿ ਜੇ ਇੱਥੇ ਆਪਣੇ ਇੰਸਟੀਚਿਊਟ ਹੋਏਗੀ ਨੈਸ਼ਨਲ ਲੈਵਲ ਦੀ ਉਹ ਬੱਚਿਆਂ ਦੇ ਵਿੱਚ ਯੂਥ ਦੇ ਵਿੱਚ ਸਮਾਜ ਦੇ ਵਿੱਚ ਕਿਸਾਨਾਂ ਦੇ ਵਿੱਚ ਸਰਵੇਜ਼ ਕਰਕੇ ਜਿਹੜੀ ਸਾਨੂੰ ਬੜੀ ਮੁੱਲੀ ਜਾਣਕਾਰੀ ਮਿਲੇਗੀ ਕਿ ਉਹਨਾਂ ਦੀ ਰੋਕத் ਥਾਮ ਲਈ ਕੀ ਕਰਨਾ ਤੇ ਇਹਦਾ ਲੌਂਗ ਟਰਮ ਸੋਲੂਸ਼ਨ ਕੀ ਹੈ ਸ਼ਾਰਟ ਟਰਮ ਮੀਅਰਸ ਕੀ ਹੈ ਸੋ ਉਹਦੇ ਵਾਸਤੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਤੁਹਾਡੇ ਹੈਗਾ ਜਿਹੜਾ ਮੈਂਟਲ ਹਸਪੀਟਲ ਆਪਣਾ ਵਿੱਚ ਵੀ ਅਸੀਂ ਉਹਨੂੰ ਇਮੀਡੀਏਟਲੀ ਉਹਦੀ ਜਿਹੜੀ ਕੈਪੈਸਿਟੀ ਹੈ ਉਹਨੂੰ ਅਸੀਂ ਸਟਰੈਂਥਨ ਕਰਦੇ ਵੀ ਤੁਹਾਡੀ ਮਦਦ ਕਰਾਂਗੇ ਐਂਡ ਹੀ ਇਸ ਵੈਰੀ ਕੀਨ ਕਿ ਜਿਹੜੀ ਮੈਂਟਲ ਹੈਲਥ ਹੈ ਇਹਨੂੰ ਡਿਊ ਇੰਪੋਰਟੈਂਸ ਦਿੱਤੀ ਜਾਵੇ ਇਸੇ ਤਰ੍ਹਾਂ ਸਾਡੇ ਗੁਰੂ ਰਵਦਾਸ ਆਯੁਰਵੈਦਿਕ ਯੂਨੀਵਰਸਿਟੀ ਹੈਗੀ ਹੈ ਜੀ ਹਿਸ਼ਾਰਪੁਰ ਦੇ ਵਿੱਚ ਉੱਥੇ ਸਾਡੇ ਕੋਲੇ ਜ਼ਮੀਨ ਹੈ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਲ ਏਮਸ ਤੋਂ ਸੁਣਿਆ ਹੋਇਆ ਸਾਰਿਆਂ ਨੇ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਇਸੇ ਤਰ੍ਹਾਂ ਜਿਹੜਾ 100% ਸੈਂਟਰਲੀ ਫੰਡਡ ਜਿਹੜਾ ਹੈਗਾ 올 ਇੰਡੀਆ ਇੰਸਟੀਚਿਊਟ ਆਫ ਆਯੁਰਵੇਦਾ ਉਹਦੀ ਮੈਂ ਮੰਗ ਕੀਤੀ ਆ ਜੀ ਯੂਨੀਵਰਸਿਟੀ ਦੇ ਵਿੱਚ ਇੱਕ ਜਿਹੜੀ ਸੈਂਟਰਲੀ ਫੰਡਡ ਜਿਹੜੀ ਕੋਈ ਇਸ ਤਰ੍ਹਾਂ ਦੀ ਜੀ ਇੰਸਟੀਚਿਊਟ ਬਣਦੀ ਆ ਉਹਦੇ ਨਾਲ ਜਿਹੜਾ ਆਯੁਰਵੇਦਾ ਹੈਗਾ ਇਹ ਇੱਕ ਬਹੁਤ ਵਧੀਆ ਆਪਣੀ ਇੰਡੀਅਨ ਸਾਇੰਸ ਹੈ ਔਰ ਜਿਹੜੀ ਬਿਮਾਰੀ ਦੀ ਰੋਕਥਾਮ ਵਾਸਤੇ ਪ੍ਰੋਫੈਨਸ਼ਨ ਆਫ ਡਿਜ਼ੀਜ਼ ਪ੍ਰੋਮੋਸ਼ਨ ਆਫ ਹੈਲਥ ਤੇ ਰੀਹੈਬਿਲੀਟੇਟਿਵ ਸਰਵਿਸਸਿਜ਼ ਉਹਦੇ ਚ ਇਹਦਾ ਬਹੁਤ ਮਤਲਬ ਪਲੀਡਿੰਗ ਰੋਲ ਹੋ ਸਕਦਾ ਉਹ ਇੰਸਟੀਚਿਊਟ ਦੀ ਵਿੱਚ ਮੰਗ ਕੀਤੀ ਆ ਉਹਦੇ ਵਾਸਤੇ ਵੀ ਉਹ ਕਹਿੰਦੇ ਤੁਸੀਂ ਲੈਂਡ ਦਿਓਗੇ ਅਸੀਂ ਕਹਾਂਜੀ ਬਿਲਕੁਲ ਲੈਂਡ ਦੇਾਂਗੇ ਇਸੇ ਤਰ੍ਹਾਂ ਇੱਕ ਨੈਸ਼ਨਲ ਸੈਂਟਰ ਫਾਰ ਡਿਜ਼ੀਜ਼ ਕੰਟਰੋਲ ਇਹ ਸੀਡੀਸੀ ਜਿਸ ਤਰ੍ਹਾਂ ਤੁਸੀਂ ਯੂਐਸਏ ਦਾ ਸੁਣਿਆ ਹੋਣਾ ਉਹਨਾਂ ਨੇ ਵੀ ਇਹ ਹੀ ਦੇਖਣਾ ਹੁੰਦਾ ਕਿ ਕਿਹੜੀਆਂ ਬਿਮਾਰੀਆਂ ਆਉਣ ਵਾਲੇ ਸਮੇਂ ਸਪੈਲ ਸਕਦੀਆਂ ਜਿਹੜੀਆਂ ਫੈਲ ਰਹੀਆਂ ਉਹਦੇ ਕੀ ਕਾਰਨ ਆ ਉਹਨਾਂ ਦੀ ਰੋਕਥਾਮ ਕੀ ਆ ਤੇ ਇਹ ਇਹ ਵੀ ਇੱਕ ਸੈਂਟਰ ਜਿਹੜਾ ਹੈਗਾ ਇਹਦੇ ਵਾਸਤੇ ਵੀ ਜਿਹੜੀ ਜ਼ਮੀਨ ਹੈ ਅਸੀਂ ਉਹ ਦੇਾਂਗੇ ਤੇ ਉਹ ਜਿਹੜੀ ਐਨਸੀ ਡੀਸੀ ਉਹ ਵੀ ਇੱਕ ਸੈਟਅਪ ਕਰਨਗੇ ਇਸ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੇ ਮੈਡੀਕਲ ਕਾਲਜ ਪੂਰੇ ਦੇਸ਼ 'ਚ ਬਣ ਰਹੇ ਆ ਉਹਦੇ ਬਾਰੇ ਜਿਹੜੀ ਮੇਰੀ ਸੁਜੈਸ਼ਨ ਸੀ ਉਹਨਾਂ ਨੂੰ ਇੱਕ ਤਾਂ ਜਿੰਨੇ ਸਾਡੇ ਮੈਡੀਕਲ ਕਾਲਜ ਆ ਅਸੀਂ ਕ੍ਰਿਟੀਕਲ ਕੇਅਰ ਬਲॉक्स ਬਣਾ ਰਹੇ ਆ ਜਿਸ ਤਰ੍ਹਾਂ ਕਰੋਨਾ ਆਇਆ ਸੀਗਾ ਤੁਹਾਨੂੰ ਵੀ ਯਾਦ ਹੋਣਾ ਕਿ ਸਾਡੇ ਕੋਲੇ ਉਹਦੇ ਵਾਸਤੇ ਜਿਹੜੇ ਟ੍ਰੇਨਡ ਸਟਾਫ ਨਹੀਂ ਸੀਗਾ ਉਸ ਟੋਲੇ ਵੈਂਟੀਲੇਟਰ ਤਾਂ ਸੀਗੇ ਅਸੀਂ ਸਾਰੇ ਪੰਜਾਬ ਦੇ ਕੱਢ ਕੇ ਮੈਡੀਕਲ ਕਾਲਜਾਂ ਚ ਲਾ ਕੇ ਉੱਥੇ ਅਸੀਂ ਚਲਾਏ ਸੀ ਤੇ ਉਹਦੇ ਵਾਸਤੇ ਕ੍ਰਿਟੀਕਲ ਕੇਅਰ ਸਪੈਸ਼ਲਿਸਟ ਵੀ ਹੋਣੇ ਚਾਹੀਦੇ ਆ ਉਹ ਮੇਰੀ ਇੱਕ ਸੁਜੈਸ਼ਨ ਸੀ ਇਸੇ ਤਰ੍ਹਾਂ ਜਿਹੜੇ ਵੀ ਮੱਲਾਕਲੇ ਨੇ ਇੱਕ ਜਾਂ ਜਿਹੜੋ ਪ੍ਰਾਇਮਰੀ ਕੇਅਰ ਕਰਨੇ ਆ ਜਿਹੜੇ ਜਿਨ੍ਹਾਂ ਨੇ ਜਿਹੜੇ ਫਸਟ ਡਾਕਟਰ ਹੁੰਦਾ ਜਿਹਨੇ ਸਭ ਤੋਂ ਪਹਿਲਾਂ ਬਿਮਾਰੀ ਦਾ ਜਾਣਾ ਸਕਰੀਨਿੰਗ ਕਰਨੀ ਹੁੰਦੇ ਛੋਟੇ ਵੀ ਫੈਮਿਲੀ ਫਿਜ਼ੀਸ਼ੀਅਨ ਉਹਦਾ ਫੈਮਿਲੀ ਮੈਡੀਸਨ ਦਾ ਕੋਰਸ ਹੁੰਦਾ ਵੀ ਉਹ ਸ਼ੁਰੂ ਕਰਨਾ ਚਾਹੀਦਾ ਇਸੇ ਤਰ੍ਹਾਂ ਜਿਹੜੀ ਕਿਸੇ ਨੂੰ ਕੈਂਸਰ ਹੋ ਗਿਆ ਕਿਸੇ ਦਾ ਐਕਸੀਡੈਂਟ ਹੋ ਗਿਆ ਪਾਸਾ ਮਾਰਿਆ ਗਿਆ ਲਕਬਾ ਹੋ ਗਿਆ ਉਹਨੂੰ ਪੇਲੀਏਟਿਵ ਕੇਅਰ ਕਹਿੰਦੇ ਆ ਉਹਦੇ ਵਾਸਤੇ ਵੀ ਜਿਹੜਾ ਹੈਗਾ ਵੀ ਉਹਨੂੰ ਬਿਮਾਰੀ ਨੇ ਠੀਕ ਨਹੀਂ ਹੋਣਾ ਬਟ ਉਸ ਬੰਦੇ ਦੀ ਜਿਹੜੀ ਕੁਆਲਿਟੀ ਆਫ ਲਾਈਫ ਹੈ ਉਹ ਬਿਹਤਰ ਕੀਤੀ ਜਾ ਸਕਦੀ ਹੈ ਇਸੇ ਤਰ੍ਹਾਂ ਜਿਹੜੇ ਬਜ਼ੁਰਗ ਹੁੰਦੇ ਆ ਜਿਵੇਂ ਬੱਚਿਆਂ ਦੇ ਵਿੱਚ ਪ੍ਰੋਜੈਕਟ ਟ੍ਰਿਕਸ ਹੁੰਦਾ ਵੱਡਿਆਂ ਦੇ ਵਿੱਚ ਜੈਰੀਐਟ੍ਰਿਕਸ ਸੋ ਇਹ ਸਪੈਸ਼ਲਾਈਜ਼ਡ ਕੋਰਸਸ ਸੇ ਸ਼ੁਰੂ ਕਰਨੇ ਆ ਉਹਦੇ ਵਾਸਤੇ ਸਾਨੂੰ ਸੈਂਟਰਲ ਦੇ ਫੰਡਿੰਗ ਦੀ ਲੋੜ ਹੈ ਇਸ ਤੋਂ ਸਵਾਇ ਉਹਨਾਂ ਨੇ ਖੁਦ ਹੀ ਕਿਹਾ ਕਿ ਅਸੀਂ ਜਿਹੜੇ ਤੁਹਾਡੇ ਬਿਲਡਰੀ ਇੰਸਟੀਚੂਟ ਦਾ ਇਹਨਾਂ ਨੇ ਮਤਲਬ ਹੀ ਵਾਸ ਬਹਾਂਦੀ ਐਪਰੀਸ਼ੀਏਟ ਆ ਸਾਡਾ ਪਟਿਆਲ ਸਪੈਸ਼ੈਲਟੀ ਜਿਹੜਾ ਹੈਗਾ ਉਹ ਵਿੰਗ ਹੈਗਾ ਅਮਰਸਰ ਹੈਗਾ ਫਰੀਦਕੋਟ ਹੈਗਾ ਉਹਨਾਂ ਦੇ ਵਿੱਚ ਵੀ ਉਹ ਸਟੇਟ ਦੀ ਜਿਹੜੀ ਹੈਂਡਹੋਲਡਿੰਗ ਕਰਨਗੇ ਉਹਦੇ ਵਿੱਚ ਵੀ ਸਾਡੀ ਮਦਦ ਕਰਨਗੇ ਪਿਛੇ ਜੋ ਪਹਿਲਾਂ ਟੀਵੀ ਦੀਆਂ ਬਿਮਾਰੀਆਂ ਦੀ ਜਿਹੜੀ ਹੈਗੀ ਆ ਉਹ ਮੈਡੀਸਨ ਦੀ ਸ਼ਾਰਟੇਜ ਆਈ ਸੀ ਜਿਹੜੀ ਕੰਪਨੀ ਸਪਲਾਈ ਕਰਦੀ ਸੀ ਪਿੱਛੋਂ ਚਾਈਨਾ ਤੋਂ ਨਾ ਤੋਂ ਮਿਲਣਗੇ ਜਿੰਨੇ ਸਾਡੇ ਐਨਐਚਐਮ ਦਾ ਜਿਹੜਾ ਵੀ ਜਿੰਨੇ ਵੀ ਸਾਡੇ ਆਪਸ ਵਿੱਚ ਇਸ਼ੂ ਆ ਗਿਆ ਉਹਨਾਂ ਨੂੰ ਸੌਲਟ ਆਊਟ ਕਰਕੇ ਤੇ ਉਹਨਾਂ ਨੇ ਇਸ ਗੱਲ ਨੂੰ ਵੀ ਕਨਸੀਡ ਕੀਤਾ ਕਿ ਅਸੀਂ ਇਧਰੋਂ ਇੰਸਟਾਲਮੈਂਟ ਸ਼ੁਰੂ ਕਰ ਦਾਂਗੇ ਤੁਸੀਂ ਉਧਰੋਂ ਆਪਣਾ ਜਿਹੜਾ ਹੈਗਾ ਉਹ ਆਪਣਾ ਸ਼ੁਰੂ ਕਰ ਦੇਣਾ ਜਿਹੜਾ ਤੁਹਾਡਾ ਪਾਰਟ ਹੈ ਤੇ ਦੂਜਾ ਇਹਦੇ ਵਿੱਚ ਮੇਨ ਇਹ ਸੀਗਾ ਕਿ ਜਿਹੜਾ ਉਹਦੇ ਵਿੱਚ ਜਿਹੜੇ ਸੈਂਟਰਲੀ ਫੰਡਡ ਸਕੀਮ ਚ ਬੇਸਿਕਲੀ ਜੇ ਮੈਂ ਐਨਐਚਐਮ ਦੀ ਗੱਲ ਕਰਾਂ 6040 ਆ ਸੋ ਉਹਨਾਂ ਨੇ ਇਸ ਗੱਲ ਦਾ ਵੀ ਉਹਨਾਂ ਨੇ ਅਪਰੀਸ਼ੀਏਟ ਕੀਤਾ ਕਿ ਹਾਂ ਵੀ ਇਹਦੇ ਸਟੇਟ ਦਾ ਵੀ ਕੁਝ ਹਿੱਸਾ ਹੋਣਾ ਚਾਹੀਦਾ ਸੋ ਇਹਦੇ ਚ ਕੋ ਬ੍ਰਾਂਡਿੰਗ ਜਿਹੜੀ ਹੈਗੀ ਆ ਵੀ ਉਹ ਵੀ ਅਸੀਂ ਮਤਲਬ ਵੀ ਆਵੇ ਓਪਨ ਮਾਈਂਡ ਹਾਂ ਅਕੇ ਠੀਕ ਹੈ ਸਟੇਟ ਵੀ ਆਪਣੀ ਬ੍ਰਾਂਡਿੰਗ ਕਰ ਲਵੇ ਤੇ ਸੈਂਟਰ ਦੇ ਵੀ ਹੋਵੇ ਦੋਨਾਂ ਦੀ ਹੋ ਜਾਣੀ ਚਾਹੀਦੀ ਆ ਕੋਈ ਹਰਚ ਨਹੀਂ ਆ ਸੋ ਹੀ ਵਾਸ ਅਪਰੀਸ਼ੀਏਟਡ ਜਿਹੜੀਆਂ ਸਾਡੀਆਂ ਜਿਹੜੇ ਸਾਡੇ ਕਨਸਰਨ ਸੀਗੇ ਸੋ ਆਮ ਵੈਰੀ ਹੈਪੀ ਕਿ देयर ਇਜ਼ ਅ ਜਿਵੇਂ ਪਹਿਲਾਂ ਨਾਲੋਂ ਇੱਕ ਫਰਕ ਹੈ ਕਿਉਂਕਿ ਸਾਡੇ ਮਿਨਿਸਟਰ ਉਹਨਾਂ ਦੇ ਮਾਚਲ ਤੋਂ ਅੱਗੇ ਖੋਦ ਬਟ ਉਹਨਾਂ ਦੇ ਪੰਜਾਬ ਚ ਬਹੁਤ ਉਹਨਾਂ ਦੇ ਨੇੜੇ ਦੇ ਰਿਸ਼ਤੇਦਾਰ ਸਾਰਾ ਉਹਨਾਂ ਦਾ ਸਾਰਾ ਸੱਭਿਆਚਾਰ ਨੂੰ ਕਲਚਰ ਨੂੰ ਸਮਝਦੇ ਆ ਤੇ ਇੱਕ ਬਹੁਤ ਹੀ ਇੱਕ ਅੱਛੀ ਸ਼ੁਰੂਆਤ ਹੋਈ ਆ ਤੇ ਆ ਵੀ ਆਰ ਵੈਰੀ ਹੋਪਫੁਲ ਕਿ ਆਉਣ ਵਾਲੇ 15-20 ਦਿਨ ਮਹੀਨੇ ਚ ਦੋ ਮਹੀਨੇ ਦੀ ਮੀਟਿੰਗਸ ਕਰਕੇ ਅਸੀਂ ਸਾਰੇ ਜਿੰਨੇ ਵੀ ਆਗੇ ਸਾਡੇ ਲਾਰਨ ਆਊਟ ਕਰਕੇ ਫੰਡਸ ਵੀ ਸ਼ੁਰੂ ਹੋ ਜਾਣਗੇ ਔਰ ਨਵੇਂ ਜਿਹੜੇ ਪ੍ਰੋਜੈਕਟਸ ਆ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਗਿਆ ਉਹ ਅਸੀਂ ਲੈ ਕੇ ਆਵਾਂਗੇ ਮਾਨ ਸਰ ਫੰਡ ਕਿੰਨਾ ਜਿਹੜਾ ਇਹ ਜਿਹੜਾ ਐਨ ਐਚ ਐਮ ਦਾ ਹੈਗਾ ਉਹ ਹੁਣ 1100 ਕਰੋੜ ਤੋਂ ਥੋੜਾ ਜਿਹਾ ਉੱਪਰ ਹੋ ਚੁੱਕਿਆ ਜਿਹੜਾ ਸਟੇਟ ਹੈਲਥ ਏਜੰਸੀ ਹੈ ਜਿਹੜਾ ਇੰਸ਼ੋਰੈਂਸ ਵਾਲਾ ਹੈਗਾ ਉਹ ਵੀ ਸਭ ਕੁ 200 ਕਰੋੜ ਦੇ ਨੇੜੇ ਚੜਿਆ ਹੈਗਾ ਤੇ ਬਾਕੀ ਜੋ ਸਾਡੇ ਕੋਲੇ ਡਿਫਰੈਂਟ ਪ੍ਰੋਜੈਕਟਸ ਆਣਗੇ ਉਹਦੇ ਵਿੱਚ ਵੀ ਹੋਏਗਾ ਜੀ ਨਵੇਂ ਇੰਸਟੀਚੂਟਸ ਆਣਗੇ ਉਹਦੇ ਨਾਲ ਡਵੈਲਪਮੈਂਟ ਵੀ ਹੋਏਗੀ ਲੋਕਾਂ ਨੂੰ ਬੈਨੀਫਿਟ ਮਿਲੇਗਾ ਜੇ ਸੁਪਰ ਸਪੈਸ਼ਲਟੀ ਬੈਂਕ ਦੇ ਵਿੱਚ ਜਾਂ ਜਿਹੜੇ ਕ੍ਰਿਟੀਕਲ ਕੇਅਰ ਦੇ ਵਿੱਚ ਆਲਰੇਡੀ ਸਾਨੂੰ ਉਹ ਕਰ ਰਹੇ ਆ ਐਮਸੀਐਚ ਦੇ ਵਿੱਚ ਕਰ ਰਹੇ ਆ ਬਟ ਸੁਪਰ ਸਪੈਸ਼ਲਟੀ ਬੈਂਕਸ ਦੇ ਵਿੱਚ ਵੀ ਕਰਨਗੇ ਸੋ ਅਸੀਂ ਹੋਰ ਜ਼ਿਆਦਾ ਕੋਲਾਬੋਰੇਸ਼ਨ ਜਿਹੜੀ ਹੈਗੀ ਆ ਉਹ ਮੈਡੀਕਲ ਟੀਚਰਸ ਦੀ ਟ੍ਰੇਨਿੰਗ ਵਾਸਤੇ ਸੁਪਰ ਸਪੈਸ਼ਲਟੀ ਬੈਂਕ ਵਾਸਤੇ ਤੇ ਉਹ ਸਾਡੀ ਕੋਲਾਬੋਰੇਸ਼ਨ ਵੀ ਕਰਨਗੇ ਸਾਨੂੰ ਟੈਕਨੀਕਲ ਨੋਹਾਊ ਵੀ ਦੇਣਗੇ ਔਰ ਫੰਡਸ ਵੀ ਦੇਣਗੇ ਉਹਦੇ ਵਾਸਤੇ ਇਤਿਹਾਸਪੇ ਚੇਜ ਮਾਲਯੋਕ ਸੁਪਰੀਮ ਕੋਰਟ ਦੀਆਂ ਜੋ ਗਾਈਡਲਾਈਨਸ ਹੈ ਉਹ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈ ਚਾਹੀ ਉਹਦੇ ਵਿੱਚ ਸੀਸੀਟੀਵੀ ਕੈਮਰਾਸ ਲਗਾਣੇ ਆ ਜਾਂ ਉਹਦੇ ਵਿੱਚ ਲਾਈਟਸ ਦਾ ਕਰਨਾ ਹੈ ਬੱਚਿਆਂ ਨੂੰ ਅਸੀਂ ਜਿਹੜਾ ਹੈਗਾ ਹੋਸਟਲ ਤੋਂ ਜਾਂ ਖਾਸਪ੍ਰੈਸ਼ ਦੀ ਗਰਲਸ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਗੋਲਫ ਕਾਰਟ ਕੋਈ ਜਿਹੜਾ ਹੈਗਾ ਈ ਰਿਕਸ਼ਾ ਦੇ ਰਹੇ ਆ ਉਹਨਾਂ ਨੂੰ ਆਪਣੇ ਸਿਕਿਉਰਿਟੀ ਕਾਰਡ ਜ਼ਿਆਦਾ ਡਿਪਲੋਏ ਕਰਨੇ ਆ ਉਹਦੇ ਵਾਸਤੇ ਸਟੇਟਸ ਵਾਸਤੇ ਕਾਫੀ ਜ਼ਿਆਦਾ ਆਲ ਆਫ ਇਹ ਸਟੇਟ ਨੇ ਇੱਕ ਬਰਡਨ ਹੈ ਆਲਰੇਡੀ ਸਟੇਟਸ ਓਵਰ ਬਰਡਨਡ ਹੈ ਤੋਂ ਉਹਦੇ ਵਿੱਚ ਵੀ ਉਹਨਾਂ ਨੇ ਹੀ ਵਾਸ ਹੀ ਹੈਜ਼ ਅ ਓਪਨ ਮਾਈਂਡ ਕਿ ਅਸੀਂ ਫੜੀ ਇਹਦੇ ਵਿੱਚ ਵੀ ਅਸੀਂ ਵੱਤਵਾਦ ਮਦਦ ਕਰਾਂਗੇ ਜੋ ਵੀ ਅਸੀਂ ਕਰ ਸਕਦੇ ਆ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈ ਵੀ ਵੀ ਵਿਲ ਵਰਕ ਟੂਗੇਦਰ ਐਂਡ ਆਈ ਮਸਟ ਅਪਰੀਸ਼ੀਏਟ ਕਿ ਜਿਹੜਾ ਹੈਲਥ ਦਾ ਇਸ਼ੂ ਹੈ ਇਟ ਸ਼ੁੱਡ ਬੀ ਕੈਪਟ ਅਬੋਵ ਪੋਲਿਟਿਕਸ ਉਹਨਾਂ ਦਾ ਐਟੀਟਿਊਡ ਵੀ ਬਿਲਕੁਲ ਸਾਡੇ ਨਾਲ ਮੇਲ ਖਾਂਦਾ ਸੀ ਇਹਦੇ ਵਾਸਤੇ ਜਿੰਦਰ ਕਰੋਂ ਤੱਕ ਫੰਡ ਜਿਹੜਾ ਜਾਰੀ ਕਰਨਾ ਉਹਨਾਂ ਨੇ ਸਾਡੀ ਮੀਟਿੰਗ ਕਰਤੀ ਹੈ ਜੀ ਮੀਟਿੰਗ ਸਾਡੀ ਅਫਸਰਾਂ ਦੀ ਮੀਟਿੰਗ ਅਸੀਂ ਅਗਲੇ ਹਫਤੇ 15 ਦਿਨਾਂ ਵਿੱਚ ਬਣਾ ਕੇ ਜਿਹੜੇ ਸਾਰੇ ਪ੍ਰੋਜੈਕਟ ਆ ਉਹ ਵੀ ਅਸੀਂ ਸਬਮਿਟ ਕਰਾਂਗੇ ਤੇ ਮੈਨੂੰ ਲੱਗਦਾ ਵੀ ਇੱਕ ਦੋ ਮਤਲਬ ਮਹੀਨੇ ਮਹੀਨੇ ਦੇ ਵਿੱਚ ਤਕਰੀਬਨ ਜਿਹੜੇ ਮਹੀਨੇ ਦੇ ਵਿੱਚ ਪਲਾਨ ਸ਼ੁਰੂ ਹੋ ਜਾਣਗੇ ਦੇ ਵਿਲ ਸਟਾਰਟ ਗਿਵਿੰਗ ਅਨ ਇਨਸਟਾਲਮੈਂਟਸ ਉਦੋਂ ਅਸੀਂ ਜਿਹੜਾ ਹੈਗਾ ਜੋ ਉਹਨਾਂ ਦੇ ਇਸ਼ੂਸ ਆਗੇ ਅਸੀਂ ਉਹ ਬ੍ਰਾਂਡਿੰਗ ਸ਼ੁਰੂ ਕਰਦਾਂਗੇ ਆਪਸ ਵਿੱਚ ਮਿਲ ਕੇ ਅਸੀਂ ਜਿਹੜਾ ਹੈਗਾ ਸਟੇਟ ਦੀ ਕੋ-ਬ੍ਰਾਂਡਿੰਗ ਹੋ ਜਾਏਗੀ ਸੋ ਸਾਰੇ ਜਿਹੜੇ ਕਨਸਰਨ ਸੀਗੇ ਜਿਹੜ ਇਟਸ ਅ ਵੈਰੀ ਗੁੱਡ ਨਿਊ ਬਿਗਨਿੰਗ ਜੀ ਆਮ ਆਦਮੀ ਕਲੀਨਿਕ ਪੰਜਾਬ ਦਾ ਨਾਮ ਹੈ ਕੀ ਨਾਮ ਬਦਲੇ ਜੇਗਾ ਜੀ ਦੇਖੋ ਅਜੇ ਅਸੀਂ ਬ੍ਰੌਡਲੀ ਵੀ ਹੈਵ ਐਗਰੀਡ ਇਨ ਪ੍ਰਿੰਸੀਪਲ ਐਗਰੀਮੈਂਟ ਹੈ ਕਿ ਕੋ ਬ੍ਰਾਂਡਿੰਗ ਹੋਣੀ ਚਾਹੀਦੀ ਹੈ ਕਿਉਂਕਿ ਦੋਨਾਂ ਦੀ ਫੰਡਿੰਗ ਹੈ ਲੈਂਡ ਸਟੇਟ ਦੀ ਹੈ ਤੇ ਜਿਹੜੀ ਬਿਲਡਿੰਗ ਬਣੀ ਹੋਈ ਉਹ ਵੀ ਸਟੇਟ ਦੀ ਹੈ ਤੇ ਇਹ ਜਿਹੜਾ ਹੈਗਾ ਦਿਸ ਇਜ਼ ਲਿਮਟਡ ਟੂ ਓਨਲੀ ਜਿਹੜਾ ਜਿੱਥੇ ਸੈਂਟਰ ਦੀ ਫੰਡਿੰਗ ਹੈਗੀ ਆ ਉਹਦੇ ਤੇ ਲਿਮਟਡ ਹੈ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਸਾਡੇ ਆਮ ਆਦਮੀ ਕਲਿਨਿਕ ਆ ਬਹੁਤ سارے ਜਿਹੜੇ ਸੀਗੇ ਸਾਡੇ ਉਹ ਗਵਰਨਮੈਂਟ ਦੀਆਂ ਬਿਲਡਿੰਗਸ ਦੇ ਵਿੱਚ ਨਹੀਂ ਆ ਜਾਂ ਅਸੀਂ ਪੋਰਟਾ ਕਮਨ ਬਣਾਏ ਆ ਜਾਂ ਜਿਹੜੇ ਤੁਹਾਡੇ ਪਹਿਲਾਂ ਸੁਵਿਧਾ ਕੇਂਦਰਾਂ ਨੇ ਪਿੰਡਾਂ 'ਚ ਬਣਾਏ ਹੋਏ ਉਹਦੀਆਂ ਬਿਲਡਿੰਗਾਂ ਅਬਾਂਡਨਡ ਪਈਆਂ ਸੀ ਉਹਨਾਂ ਦੇ ਵਿੱਚ ਬਹੁਤ ਸਾਰੇ ਸਾਨੂੰ ਐਨਆਰਆਈਜ਼ ਨੇ ਡੋਨੇਟ ਕੀਤੇ ਆ ਬਹੁਤ ਸਾਰੇ ਲੋਕਾਂ ਨੇ ਮੈਂ ਵੀ ਆਪਣਾ ਜਿਹੜਾ ਇਨਸੈਸਟਰਲ ਹੋਮ ਡੋਨੇਟ ਕੀਤਾ ਸੋ ਇਦਾਂ ਵੀ ਲੋਕਾਂ ਨੇ ਸਾਨੂੰ ਬਣਾ ਕੇ ਵੀ ਦਿੱਤੇ ਆ ਕੋਈ ਉਹਨਾਂ ਨੇ ਜਿਹੜੇ ਐਨਆਰਏਜ਼ ਨੇ ਬਣਾਏ ਹੋਏ ਸੀ ਬਟ ਉਹ ਬਣਾ ਤਾਂ ਲੈਂਦੇ ਆ ਬਹੁਤ ਸਾਰੇ ਐਨਜੀਓਜ਼ ਉਹਨਾਂ ਨੇ ਕਿਹਾ ਸੀ ਬਣਾ ਦੰਨੇ ਆ ਪਰ ਅਸੀਂ ਚਲਾ ਨਹੀਂ ਸਕਦੇ ਸੋ ਉਹ ਵੀ ਹੈ ਗਿਆ ਉਹਨਾਂ ਦੇ ਵਿੱਚ ਉਹ ਸਾਡਾ ਐਜ਼ ਇਟ ਇਜ਼ ਰਹੇਗਾ ਉਹਦੇ ਵਿੱਚ ਉਸ ਜਿਹੜੇ ਸਟੇਟ ਪ੍ਰੋਜੈਕਟ ਆ ਉਹ ਐਜ਼ ਇਟ ਇਜ਼ ਰਹਿਣਗੇ ਉਹਦੇ ਵਿੱਚ ਕੋਈ ਨਹੀਂ ਹੈ ਜਿਹੜੇ ਸਾਡੇ ਸਰਕਾਰੀ ਹਸਪਤਾਲਾਂ ਚ ਖੁੱਲੇ ਸਿਰਫ 400 ਉਹਨਾਂ ਦੇ ਵਿੱਚ ਆਲਰੇਡੀ ਇਹ ਜਿਹੜੇ 870 ਹੋ ਚੁੱਕੇ ਆ ਸੋ ਮжоਰਿਟੀ ਜਿਹੜੇ ਹੈਗੇ ਆ ਉਸ ਤੋਂ ਬਾਹਰ ਹੈਗੇ ਆ ਜਿਹੜੇ ਜਿਨ੍ਹਾਂ ਦੇ ਵਿੱਚ ਐਨ ਐਚ ਐਮ ਦੀ ਫੰਡਿੰਗ ਆ ਉਹਦੇ ਵਿੱਚ ਕੋਆਪਰੇਟ ਨੇ ਕਰਾ ਦਿੱਤੀ ਮੇਰਾ ਨਾਮ ਚੇਂਜ ਨਹੀਂ ਨਹੀਂ ਨਾਮ ਨਹੀਂ ਚੇਂਜ ਹੋਏਗਾ ਜਿਵੇਂ ਸਾਡਾ ਸਟੇਟ ਦਾ ਜਿਵੇਂ ਉਹਨਾਂ ਦਾ ਹੋ ਗਿਆ ਨਹੀਂ ਕਿ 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 ਨਹੀਂ ਉਹ ਬੰਦਾ ਤਾਂ ਹੋਣਾ ਚਾਹੀਦਾ ਨਹੀਂ ਨਹੀਂ ਉਹਦੇ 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 ਵਿੱਚ ਮੈਂ ਅਜੇ ਮੈਂ ਉਹਦੇ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਉਹਨਾਂ ਨੇ ਸਾਡਾ 뷰 ਪੁਆਇੰਟ ਸਮਝਿਆ ਮੈਂ ਉਹਨੂੰ ਐਕਸਪਲੇਨ ਕੀਤਾ ਕਿ ਸਟੇਟ ਦੇ ਵਿੱਚ ਪੰਜਾਬ ਦਾ ਜੋ ਕਲਚਰ ਹੈ ਜਿਸ ਤਰ੍ਹਾਂ ਤੁਸੀਂ ਦੇਖਦੇ ਹੋਗੇ ਪਹਿਲਾਂ ਹਾਈਵੇਜ਼ ਦੇ ਉੱਤੇ ਜੋ ਵੀ ਲਿਖਿਆ ਹੋਇਆ ਸੀ ਉਹਦੇ ਹਿੰਦੀ ਚਾ ਦੂਜਾ ਕੋਈ ਕੱਲ ਨੂੰ ਕੋਈ ਇਸ਼ੂ ਨਾ ਬਣੇ ਐਂਡ ਹੀ ਹੀ ਵਾਸ ਐਪਰੀਸ਼ੀਏਟਿਵ ਆਫ ਥੈਟ ਅਜੇ ਮੈਂ ਉਹਦੀ ਆਈ ਡੋਨਟ ਵਾਂਟ ਟੂ ਡਿਸਕਸ ði ਡੀਟੇਲਸ ਬਟ ਵੀ ਹੈਵ ਐਗਰੀਡ ਇਨ ਪ੍ਰਿੰਸੀਪਲ ਕਿ ਕੋਈ ਦਿੱਕਤ ਨਹੀਂ ਆਣੀ ਚਾਹੀਦੀ ਸਮੋਥ ਰਨਿੰਗ ਹੋਣੀ ਚਾਹੀਦੀ ਹੈ ਕਹਿੰਦੇ ਆ ਨਾ ਵਾਟਸ ਨੇ ਨੇਮ ਤੇ ਉਹਦੇ ਸਾਡਾ ਜਿਹੜਾ ਫੋਕਸ ਹੈ ਉਹ ਹੈਗਾ ਕਿ ਲੋਕਾਂ ਨੂੰ ਸਰਵਿਸਿਜ਼ ਮਿਲਣੀਆਂ ਚਾਹੀਦੀਆਂ ਸੋ ਇਹ ਸਭ ਤੋਂ ਵੱਡੀ ਗੱਲ ਸੀ ਉਹਨਾਂ ਨੇ ਕਿਹਾ ਵੀ ਲੋਕਾਂ ਨੂੰ ਜਿਹੜੀ ਸਹੂਲਤ ਮਿਲਣੀ ਚਾਹੀਦੀ ਆ ਦੇ ਨਾਮ ਦੇ ਵਿੱਚ ਆਪਾਂ ਨੂੰ ਜੇ ਕੋਈ ਥੋੜਾ ਮੋਟਾ ਉਹਨੂੰ ਟਵੀਕ ਕਰਨਾ ਪੈਂਦਾ ਤੇ ਕੋਈ ਕਰਨੀ ਉਹਦੇ ਨਾਲ ਕੋਈ ਐਡਿ ਕਰਨੀ ਆ ਆਈ ਥਿੰਕ ਇੱਕ ਬਹੁਤ ਪੋਜ਼ਿਟਿਵ ਨਹੀਂ ਉਹ ਵੱਡਾ ਇਸ਼ੂ ਦੇਖੋ ਵੱਡਾ ਮੈਂ ਦੱਸਦਾ ਜੀ ਵੱਡਾ ਇਸ਼ੂ ਕਿਸ ਤਰ੍ਹਾਂ ਹੁੰਦਾ ਵੱਡਾ ਇਸ਼ੂ ਕੁਝ ਤਾਂ ਜਿਹੜਾ ਜਿਹੜਾ ਬੰਦਾ ਪੰਜਾਬ